ਨਾਲ ਦੀ ਨਾਲ ਜਿਹੜਾ ਪਾਣੀ ਆ ਮਿੱਟੀ ਖਾਰਦਾ ਹੋਇਆ ਨਜ਼ਰ ਆ ਰਿਹਾ, ਲਗਾਤਾਰ ਜ਼ਮੀਨ ਜਿਹੜੀ ਆ ਉਹ ਗਿਰਦੀ ਹੋਈ ਨਜ਼ਰ ਆ ਰਹੀ ਹੈ। ਇੱਕ ਵਾਰ ਮੈਂ ਤਸਵੀਰ ਤੁਹਾਨੂੰ ਦਿਖਾਵਾਂਗਾ, ਜਿੰਨੀ ਵੀ ਇੱਥੇ ਮਿੱਟੀ ਆ ਉਹ ਲਗਾਤਾਰ ਗਿਰ ਰਹੀ ਹੈ ਔਰ ਜੋ ਜ਼ਮੀਨ ਆ ਉਹ ਲਗਾਤਾਰ ਪਾਣੀ ਦੇ ਵਿੱਚ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਕਈ ਏਕੜ, ਕਈ ਕਿੱਲੇ ਜਿਹੜੇ ਇਸ ਸਤਲੁਜ ਨੇ ਆਪਣੀ ਚਪੇਟ ਦੇ ਵਿੱਚ ਲਏ ਨੇ।
ਮਹੀਨਾ ਡੇਢ ਮਹੀਨਾ ਦਾ ਪੰਜ ਤਰੀਕ ਦਾ ਪਾਣੀ ਆਇਆ ਵਾ, ਹਰੀ ਭਰੀ ਸੀ ਸਾਰੀ, ਜਿੰਨਾ ਵੀ ਬਾਹਰ ਬੂਟਾ ਲੱਗਿਆ ਸੀ, ਅੰਦਰ ਬੂਟਾ ਲੱਗਿਆ ਸੀ। ਝੋਨਾ ਦੇ ਸਾਡੇ ਆਪਦੇ ਖੁਦ ਤੇਰਾਂ ਕਿੱਲੇ ਸੀਗੇ। ਪਾਣੀ ਦਾ ਵਹਾਅ ਘਟੇ ਰਿਹਾ। ਸਾਨੂੰ ਕਹਿਣ ਲੱਗੇ ਪਹਿਲਾਂ ਜਦੋਂ ਵਿੱਚ ਸੀਗਾ, ਕਹਿੰਦੇ ਅਸੀਂ ਬਾਹਰ ਬੰਨ੍ਹ ਲਾ ਦਾਂਗੇ, ਤੁਹਾਡਾ ਪਾਣੀ ਰੋਕਦਾ, ਹਜੇ ਦੂਰ ਆ। ਜਦੋਂ ਨੇੜੇ ਆ ਗਿਆ, ਕਹਿੰਦੇ ਕੋਈ ਨਹੀਂ, ਹਜੇ ਥੋੜ੍ਹਾ ਜਿਹਾ ਹੋਰ ਦੂਰ ਆ। ਇੱਕ ਰਾਤ ਲੰਘੀ, ਰਾਤੋਂ ਰਾਤ ਬੰਨ੍ਹ ਸਾਰਾ ਗਾਇਬ ਹੋ ਗਿਆ। ਰੋਜ਼ ਦੇ ਸੱਤ ਅੱਠ ਕਿੱਲੇ ਰਾਤ ਨੂੰ ਡਿੱਗ ਰਹੇ ਆ। ਦੇਖ ਲਓ ਤੁਸੀਂ ਬੰਨ੍ਹ ਕਿੱਧਰ ਚੱਲ ਗਿਆ ਤੇ ਜਗ੍ਹਾ ਕਿੱਧਰ ਆ ਗਈ ਆ। ਜਿਹੜਾ ਇਹਨਾਂ ਆਰਜੀ ਤੌਰ ਤੇ ਬੰਨ੍ਹ ਲਾਇਆ ਸੀ, ਉਹ ਵੀ ਸਿਰਫ ਅੱਧਾ ਕਿਲੋਮੀਟਰ ਰਹਿ ਗਿਆ, ਅੱਧਾ ਮੰਨ ਲਓ ਵੀ ਅੱਧਾ ਕਿੱਲਾ ਰਹਿ ਗਿਆ ਸਾਡੇ ਵੱਲੋਂ, ਇੱਕ ਦੋ ਕਿਲੋਮੀਟਰ ਰਹਿ ਗਈ ਆ ਜਿਹੜੀ ਇੱਕ ਦੋ ਕਿੱਲੇ ਕੋਠੀ, ਉਹਨੂੰ ਸਿੱਧੇ ਖਤਰਾ। ਦੇਖ ਲਓ ਤੁਸੀਂ ਆਪ ਦੇਖ ਲਓ, ਪਿੰਡ ਦਾ ਬੁਰਾ ਹਾਲ ਆ। ਨਾਲ ਕਿਹੜਾ ਰਹਿ ਗਿਆ ਪਿੰਡ? ਆਰਜੀ ਤੌਰ ਤੇ ਬੰਨ੍ਹ ਲਾਇਆ ਸੀ ਪੰਜ, ਇਹ ਅੱਜ ਨਹੀਂ ਦਾ ਕੱਲ੍ਹ ਤੇ ਕਿਤੇ ਚੱਲ ਜਾਣਾ ਵਾ।
ਅੱਜ ਜਿਹੜਾ ਬੰਨ ਜਿਹੜਾ ਬਣਾਇਆ ਜਾ ਰਿਹਾ ਔਰ ਉਸ ਜਗ੍ਹਾ ਤੇ ਇੱਕ ਜੋ ਘਰ ਹੁੰਦਾ ਸੀਗਾ ਉਸ ਨੂੰ ਆਪਣੀ ਚਪੇਟ ਦੇ ਵਿੱਚ ਲਿਆ, ਦੂਸਰੇ ਪਾਸੇ ਇੱਧਰ ਗੁੱਜਰਾਂ ਦਾ ਜੋ ਡੇਰਾ ਸੀਗਾ ਉਸ ਨੂੰ ਆਪਣੀ ਚਪੇਟ ਦੇ ਵਿੱਚ ਲਿਆ। ਤਾਂ ਹੁਣ ਇਹ ਦੱਸਿਆ ਜਾ ਰਿਹਾ ਕਿ ਸਤਲੁਜ ਨੇ ਜਿਹੜਾ ਆਪਣਾ ਰਾਹ ਉਹ ਚੇਂਜ ਕੀਤਾ। ਤਾਂ ਇੱਕ ਕੋਠੀ ਵੀ ਜਿਹੜੀ ਆ ਉਹ ਦੂਸਰੇ ਪਾਸੇ ਦੇਖੀ ਜਾ ਰਹੀ ਹੈ। ਕਹਿੰਦੇ ਕਿ ਮਹਿਜ਼ ਥੋੜ੍ਹੀ ਹੀ ਦੂਰ ਹੈ ਔਰ ਜੇਕਰ ਇਸੇ ਤਰੀਕੇ ਦੇ ਨਾਲ ਪਾਣੀ ਦੀ ਰਫ਼ਤਾਰ ਤੇਜ਼ ਰਹੀ, ਮਿੱਟੀ ਲਗਾਤਾਰ ਆਪਣੀ ਚਪੇਟ ਦੇ ਵਿੱਚ ਸਤਲੁਜ ਦਾ ਬਹਾਵ ਲੈ ਰਿਹਾ, ਕਿਉਂਕਿ ਲਗਾਤਾਰ ਮਿੱਟੀ ਜਿਹੜੀ ਆ ਉਹ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਲੁਧਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਮੈਂ ਮੌਜੂਦ ਆ, ਜਿੱਥੇ ਸਥਿਤੀ ਹਜੇ ਵੀ ਜਿਹੜੀ ਆ ਉਹ ਨਾਜ਼ੁਕ ਬਣੀ ਹੋਈ ਹੈ। ਇੱਕ ਵਾਰ ਮੈਂ ਤਸਵੀਰ ਤੁਹਾਨੂੰ ਦਿਖਾਵਾਂਗਾ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸਤਲੁਜ ਦਾ ਬਹਾਵ ਹਜੇ ਵੀ ਤੇਜ਼ ਆ, ਪਾਣੀ ਦਾ ਲੈਵਲ ਬੇਸ਼ੱਕ ਘਟਿਆ ਪਰ ਨਾਲ ਦੀ ਨਾਲ ਜਿਹੜਾ ਪਾਣੀ ਆ ਮਿੱਟੀ ਖਾਰਦਾ ਹੋਇਆ ਨਜ਼ਰ ਆ ਰਿਹਾ, ਲਗਾਤਾਰ ਜ਼ਮੀਨ ਜਿਹੜੀ ਆ ਉਹ ਗਿਰਦੀ ਹੋਈ ਨਜ਼ਰ ਆ ਰਹੀ ਹੈ। ਇੱਕ ਵਾਰ ਮੈਂ ਤਸਵੀਰ ਤੁਹਾਨੂੰ ਦਿਖਾਵਾਂਗਾ, ਜਿੰਨੀ ਵੀ ਇੱਥੇ ਮਿੱਟੀ ਆ ਉਹ ਲਗਾਤਾਰ ਗਿਰ ਰਹੀ ਹੈ ਔਰ ਜੋ ਜ਼ਮੀਨ ਆ ਉਹ ਲਗਾਤਾਰ ਪਾਣੀ ਦੇ ਵਿੱਚ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਕਈ ਏਕੜ, ਕਈ ਕਿੱਲੇ ਜਿਹੜੇ ਇਸ ਸਤਲੁਜ ਨੇ ਆਪਣੀ ਚਪੇਟ ਦੇ ਵਿੱਚ ਲਏ ਨੇ। ਤਾਂ ਮੇਰੇ ਨਾਲ ਪਿੰਡ ਦੇ ਲੋਕ ਵੀ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਹੁਣ ਕਿਸ ਤਰੀਕੇ ਦੀ ਸਥਿਤੀ ਹੈ। ਬਾਪੂ ਜੀ, ਹੁਣ ਕਿਸ ਤਰੀਕੇ ਦੀ ਸਥਿਤੀ ਹੈ? ਪਹਿਲਾਂ ਕਹਿੰਦੇ ਸੀ ਵੀ ਸਥਿਤੀ ਜਿਹੜੀ ਹੈ ਠੀਕ ਹੈ, ਹੁਣ ਇੱਕ ਦੋ ਦਿਨਾਂ ਦੇ ਵਿੱਚ ਕੀ ਮਾਹੌਲ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਥਿਤੀ ਜੀ ਬਹੁਤ ਭੈੜੀ ਚੱਲ ਰਹੀ ਆ। ਮਹੀਨਾ ਡੇਢ ਮਹੀਨਾ ਦਾ ਪੰਜ ਤਰੀਕ ਦਾ ਪਾਣੀ ਆਇਆ ਵਾ, ਹਰੀ ਭਰੀ ਸੀ ਸਾਰੀ, ਜਿੰਨਾ ਵੀ ਬਾਹਰ ਬੂਟਾ ਲੱਗਿਆ ਸੀ, ਅੰਦਰ ਬੂਟਾ ਲੱਗਿਆ ਸੀ। ਝੋਨਾ ਦੇ ਸਾਡੇ ਆਪਦੇ ਖੁਦ ਤੇਰਾਂ ਕਿੱਲੇ ਸੀਗੇ। ਪਾਣੀ ਦਾ ਵਹਾਅ ਘਟੇ ਰਿਹਾ। ਸਾਨੂੰ ਕਹਿਣ ਲੱਗੇ ਪਹਿਲਾਂ ਜਦੋਂ ਵਿੱਚ ਸੀਗਾ, ਕਹਿੰਦੇ ਅਸੀਂ ਬਾਹਰ ਬੰਨ੍ਹ ਲਾ ਦਾਂਗੇ, ਤੁਹਾਡਾ ਪਾਣੀ ਰੋਕਦਾ, ਹਜੇ ਦੂਰ ਆ। ਜਦੋਂ ਨੇੜੇ ਆ ਗਿਆ, ਕਹਿੰਦੇ ਕੋਈ ਨਹੀਂ, ਹਜੇ ਥੋੜ੍ਹਾ ਜਿਹਾ ਹੋਰ ਦੂਰ ਆ। ਇੱਕ ਰਾਤ ਲੰਘੀ, ਰਾਤੋਂ ਰਾਤ ਬੰਨ੍ਹ ਸਾਰਾ ਗਾਇਬ ਹੋ ਗਿਆ ਇੱਕੋ ਰਾਤ ਦੇ ਵਿੱਚ। ਸਵੇਰ ਨੂੰ ਕਹਿੰਦੇ ਚਲੋ ਬਾਹਰ ਬੰਨ੍ਹਗੇ ਲਾਣੇ ਕੱਢ ਕੇ, ਉਹ ਵੀ ਲੋਕਾਂ ਨੇ ਸਾਡੇ ਨਾਲ ਕੁਝ ਲਾਣ ਨਹੀਂ ਦਿੱਤੀ, ਕਹਿੰਦੇ ਜੀ ਬਾਹਰ ਨਹੀਂ ਲਾਣੇ, ਸਾਡੇ ਬੂਟੇ ਡਿੱਗ ਡਿੱਗੀ ਜਾਣ ਦੇ। ਇਸ ਵੇਲੇ ਹਾਲਾਤ ਇੰਨੇ ਮਾੜੇ ਆ, ਰੋਜ਼ ਦੇ ਸੱਤ ਅੱਠ ਕਿੱਲੇ ਰਾਤ ਨੂੰ ਡਿੱਗ ਰਹੇ ਆ। ਦੇਖ ਲਓ ਤੁਸੀਂ ਬੰਨ੍ਹ ਕਿੱਧਰ ਚੱਲ ਗਿਆ ਤੇ ਜਗ੍ਹਾ ਕਿੱਧਰ ਆ ਗਈ ਆ। ਜਿਹੜਾ ਇਹਨਾਂ ਆਰਜੀ ਤੌਰ ਤੇ ਬੰਨ੍ਹ ਲਾਇਆ ਸੀ, ਉਹ ਵੀ ਸਿਰਫ ਅੱਧਾ ਕਿਲੋਮੀਟਰ ਰਹਿ ਗਿਆ, ਅੱਧਾ ਮੰਨ ਲਓ ਵੀ ਅੱਧਾ ਕਿੱਲਾ ਰਹਿ ਗਿਆ ਸਾਡੇ ਵੱਲੋਂ, ਚਾਲੀ ਫੁੱਟ ਦਾ ਕਿੱਲਾ ਹੁੰਦਾ, ਚਾਲੀ ਦਾ ਵੀਹ ਕੁ ਫੁੱਟ ਮਤਲਬ ਰਹਿ ਗਿਆ ਕੋਲ। ਬਹੁਤ ਢਾਹ ਲੱਗਿਆ, ਮੋਟਰਾਂ ਦੀਆਂ ਮੋਟਰਾਂ ਡਿੱਗੀ ਜਾਂਦੀਆਂ ਵਾ। ਝੋਨਾ ਦੇ ਲੋ ਕੀ ਹਾਲ ਆ ਵਿੱਚ, ਬਹੁਤ ਜ਼ਿਆਦਾ ਮਾੜੇ ਹੋਏ ਨੇ। ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਹੈਗਾ। ਸਾਨੂੰ ਕਹਿ ਕੇ ਲਾ ਕੇ ਤਿੰਨ ਮਸ਼ੀਨਾਂ ਕਹਿੰਦਾ ਲਾਈਆਂ, ਉਹ ਤੇ ਉੱਥੇ ਹੀ ਖੜੀਆਂ ਵਾ। ਉਹਨਾਂ ਮਸ਼ੀਨਾਂ ਨੂੰ ਪਤਾ ਨਹੀਂ ਕੀ ਹੋ ਗਿਆ ਵਾ, ਉਹ ਕੱਲ੍ਹ ਦੀਆਂ ਉੱਥੇ ਹੀ ਖੜੀਆਂ ਵਾ। ਉੱਧਰਲਾ ਪਾਣੀ ਜੇ ਸਾਡਾ ਕਿਤੇ ਪਾੜ ਵਿੱਚ ਹੀ ਨਿਕਲ ਜਾਂਦਾ, ਚਲੋ ਸਾਡਾ ਕੋਈ ਫਾਇਦਾ ਹੋ ਜਾਂਦਾ। ਇਹ ਸਾਡੇ ਪਿੰਡ ਤੋਂ ਲਾ ਕੇ ਹੁਣ ਗੋਂਸੜੀਆਂ ਦੀ ਜ਼ਮੀਨ ਆ ਗਈ ਹੈ, ਸਾਡਾ ਪਿੰਡ ਦੀ ਢਹਿ ਗਈ, ਇਹ ਗੋਂਸਗੜ੍ਹ ਦੇ ਪਿੰਡ ਦੀ ਜ਼ਮੀਨ ਆ, ਉਹਨਾਂ ਦੇ ਬੂਟੇ ਝੋਨਾ ਹੁਣ ਡਿੱਗ ਰਿਹਾ ਵਿੱਚ।
ਮਤਲਬ ਕਿ ਖਤਰਾ ਹਜੇ ਟਲਿਆ ਨਹੀਂ ਹੈ, ਲਗਾਤਾਰ ਜਿਹੜਾ
ਖਤਰਾ ਨਹੀਂ ਟਲਿਆ ਜੀ, ਖਤਰਾ ਦਾ ਮਿੰਟ ਨਾਲ ਪਾਣੀ ਉਨੇ ਦਾ ਉਨਾ ਹੀ ਆ, ਪਾਣੀ ਦਾ ਢਾਹ ਲੱਗ ਰਿਹਾ।
ਹੂੰ
ਜਿੱਦਣ ਦਾ ਪਾਣੀ ਚੱਲਿਆ ਮੇਰੀ ਸੌ ਉਦਣ ਦਾ ਹੀ ਉਨਾ ਹੀ ਕੰਮ ਚੱਲ ਰਿਹਾ। ਹੋਰ ਵੀ ਪਿੰਡ ਦੇ ਬੰਦੇ ਖੜੇ ਆ, ਕੋਈ ਬਾਹਰੋਂ ਵੀ ਖੜੇ ਆ, ਕਿਸੇ ਨੇ ਪੁੱਛ ਲਓ, ਪਾਣੀ ਬਹੁਤ ਜ਼ਿਆਦਾ ਮਾਰ ਕਰ ਰਿਹਾ ਵਾ, ਬੁਰਾ ਹਾਲ ਆ। ਇਹ ਹਾਲਾਤ ਰਹਿ ਗਏ ਜਿਹੜੇ ਹਿਸਾਬ ਨਾਲ ਆਹ ਇੱਕ ਦੋ ਕਿਲੋਮੀਟਰ ਰਹਿ ਗਈ ਆ ਜਿਹੜੀ ਇੱਕ ਦੋ ਕਿੱਲੇ ਕੋਠੀ, ਉਹਨੂੰ ਸਿੱਧੇ ਖਤਰਾ ਦੇਖ ਲਓ ਤੁਸੀਂ ਆਪ ਦੇਖ ਲਓ।
ਦੋ ਕਿੱਲੇ।
ਪਿੰਡ ਦਾ ਬੁਰਾ ਹਾਲ ਆ, ਨਾਲ ਕਿਹੜਾ ਰਹਿ ਗਿਆ ਪਿੰਡ? ਆਰਜੀ ਤੋਂ ਬੰਨ ਲਾ ਸੀ ਪੰਜ, ਇਹ ਅੱਜ ਨਹੀਂ ਦਾ ਕੱਲ੍ਹ ਤੇ ਕਿਤੇ ਚੱਲ ਜਾਣਾ ਵਾ। ਕੋਈ ਨਹੀਂ ਰੋਕਣ ਆ ਰਿਹਾ ਹੈਗਾ। ਸਰਕਾਰਾਂ ਕਹਿੰਦੀਆਂ ਆਹ ਦਿੱਤਾ ਉਹ ਦਿੱਤਾ, ਕੋਈ ਇੱਥੇ
ਮਤਲਬ ਕਿ ਹੁਣ ਪ੍ਰਸ਼ਾਸਨ ਆ ਜਾਂ ਲੁਧਿਆਣਾ DC ਆ, ਪਹੁੰਚ ਰਹੇ ਮੌਕੇ ਤੇ ਨਹੀਂ ਦੇਖਣ ਦੇ ਲਈ?
DC ਜੀ ਦੇਖੋ ਤਿੰਨ ਦਿਨ ਤਾਂ ਹੁਣ ਆਇਆ ਨਹੀਂਗਾ, ਨਾ ਪਿੰਡ ਦੇ ਮੈਂਬਰ ਪੰਚਾਇਤ ਕੋਈ ਦੇਖਿਆ ਵਾ। ਸਾਹ ਤੇ ਨਿੰਦ ਛੱਡ ਕੇ ਬੈਠੇ ਆ, ਕਹਿੰਦੇ ਕੋਈ ਗੱਲ ਨਹੀਂ ਜੀ ਆਪੇ ਹਟ ਜਾਣਾ ਵਾ। ਉਹ ਲੱਗੇ ਆ ਉੱਥੇ ਬੋਰੇ ਜਿੰਨੇ ਲਾਂਦੇ ਆ, ਮੈਂ ਇੱਥੇ ਰੋਜ਼ ਡੇਲੀ ਆਉਣਾ, ਉਨੇ ਬੋਰਾ ਸ਼ਾਮ ਨੂੰ ਲੱਗ ਜਾਂਦੇ ਆ, ਉਨੇ ਡਿੱਗ ਜਾਂਦਾ ਸਵੇਰ ਨੂੰ ਜਾ ਕੇ ਤੇ ਸਵੇਰੇ ਫੇਰ ਲੇਬਰ ਲੱਗੀ ਆ। ਉਹਦਾ ਆਪਣੀ ਕਮਾਈ ਕਰਨ ਲੱਗੇ ਆ, ਬੋਰੇ ਗਿਣ ਕੇ ਲਾਉਂਦੇ ਆ, ਉਨੇ ਬੋਰੇ ਡਿੱਗ ਜਾਂਦੇ, ਹੋਰ ਲਾਉਂਦੇ ਆ ਬੋਰੇ।
ਤੇਰਾਂ
ਅੱਜ ਪੰਦਰਾਂ ਦਿਨ ਹੋ ਗਏ ਉਹ ਉੱਥੋਂ ਲਾਉਂਦੇ ਆ ਰਹੇ ਆ, ਦਰਿਆ ਬਾਹਰ ਨਿਕਲ ਗਿਆ, ਬੋਰੇ ਦਾ ਇੱਕ ਕੰਮ ਇੱਕ ਰੁਪਏ ਦਾ ਵੀ ਨਹੀਂ ਹੋਇਆ।
ਤੇਰਾਂ ਕਿੱਲੇ ਤੁਸੀਂ ਆਪਣੇ ਦੱਸਿਆ, ਹੋਰ ਬੜੀਆਂ ਜ਼ਮੀਨਾਂ ਲੋਕਾਂ ਦੀਆਂ ਚਲ ਗਈਆਂ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ, ਹੋਰ ਸਾਡੇ ਚਾਚੇ ਤਾਇਆਂ ਦਾ ਜਿੰਨੇ ਵੀ ਕਹਿੰਦੇ ਦਸ ਕਿੱਲੇ, ਕਹਿੰਦੇ ਪੰਜ ਕਿੱਲੇ, ਹਰ ਇੱਕ ਘਰ ਦੇ ਡਿੱਗਾ ਜਾਣ ਕੇ ਤੋਂ ਲਾ ਕੇ ਜਿੰਨਾ ਕਲੋਨੀ ਪਿੰਡ ਆ ਸਾਰਾ ਸਾਢੇ ਤਿੰਨ ਸੌ ਕਿੱਲਾ ਸਾਡਾ ਬਾਹਰ ਆ, ਸਾਢੇ ਚਾਰ ਸੌ ਕਿੱਲਾ ਅੰਦਰ ਆ ਪਾਣੀ ਦੇ।
ਤੇਰਾਂ ਕਿੱਲੇ ਤੁਸੀਂ ਦੱਸ
ਜੇ ਟਾਈਮ ਜਗ੍ਹਾ ਲੈਤੀ ਉਹ ਟਾਈਮ ਤੇ ਚਲੋ ਬਜ਼ੁਰਗਾਂ ਨੇ ਸਾਡੇ ਨੇ ਕੀ ਕਿਹਾ ਵੀ ਚਲੋ ਯਾਰ ਡੰਗਰ ਡੁੰਗਰ ਚਾਰ ਲੈਂਦੇ ਆ ਵਿੱਚ, ਨਾਲੇ ਆਹੀ ਪਤਾ ਹੋ ਜਾਂਦਾ ਵੀ ਚੱਲ ਅੰਦਰ ਜਗ੍ਹਾ ਲੈ ਲਓ, ਬਾਹਰ ਪਾਣੀ ਦਾ ਕੀ ਪਤਾ ਵਾ। ਅੰਦਰ ਜਗ੍ਹਾ ਵੱਧ ਲਿੱਤੀ ਆ, ਬਾਹਰ ਘੱਟ ਲਿੱਤੀ ਆ। ਫਸਲ ਸੀ ਹਰੇ ਭਰੇ, ਸਾਰਾ ਕੁਛ ਸੀਗਾ ਜਿਹੜਾ ਪੰਦਰਾਂ ਦਿਨਾਂ ਦੇ ਵਿੱਚ ਕਹਾਣੀ ਖਤਮ ਹੋ ਗਈ।
ਤੁਹਾਡਾ ਵੀ ਹੋਇਆ ਨੁਕਸਾਨ, ਵਾਹਵਾ ਨੁਕਸਾਨ ਹੋਇਆ। ਹੁਣ ਸਥਿਤੀ ਕਹਿੰਦੇ ਦੋ ਦਿਨਾਂ ਤੋਂ ਬਹੁਤ
ਹਾਂਜੀ ਭਾਜੀ, ਸਾਡੇ ਵੀ
ਇਹਦੇ ਪੰਜ ਕਿੱਲੇ
ਨਾਜ਼ੁਕ ਹੈ।
ਸਾਡੇ ਵੀ ਭਾਜੀ ਪੰਜ ਕਿੱਲੇ ਗਿਰ ਗਏ ਵਿੱਚ ਜੀ, ਤਿੰਨ ਕਿੱਲੇ ਅੰਦਰ ਸੀਗੇ, ਦੋ ਕਿੱਲੇ ਬਾਹਰ ਬੰਨ ਦੇ ਪਪੂਲਰ ਲੱਗੇ ਸੀਗੇ, ਕਾਫੀ ਨੁਕਸਾਨ ਹੋ ਗਿਆ ਜੀ।
ਹੂੰ ਹੁਣ ਕੱਲ ਤੋਂ ਸਥਿਤੀ ਕਿੱਦਾਂ ਆ?
ਹਾਂਜੀ
ਕਹਿੰਦੇ ਕਿ ਪਾਣੀ ਨੇ ਆਪਣਾ ਜਿਹੜਾ ਰਸਤਾ ਚੇਂਜ ਕਰ ਲਿਆ, ਕਹਿੰਦੇ ਹੋਰ ਜਿਹੜਾ ਖਤਰਾ ਬਾਹਰ ਨੂੰ ਆ ਰਿਹਾ ਜੀ।
ਹਾਂਜੀ ਭਾਜੀ, ਕੱਲ੍ਹ ਦਾ ਪਾਣੀ ਤੇਜ਼ ਚੱਲ ਰਿਹਾ ਜੀ। ਉਹ ਉੱਧਰ ਕੋਠੀ ਨੂੰ ਰਸਤਾ ਜਾਂਦਾ ਸੀਗਾ ਭਾਜੀ ਉਹਨਾਂ ਦੇ, ਰਸਤਾ ਵੀ ਸਾਰਾ ਗਿਰ ਗਿਆ ਤੇ ਸਮਾਂ ਦਾ ਝੋਨਾ ਵੜਾਇਆ, ਝੋਨੇ ਨੂੰ ਵੀ ਹੁਣ ਢਾਹ ਲੱਗੀ ਹੋਈ ਹੈ ਜੀ।
ਹੂੰ ਹੂੰ ਮਿੱਟੀ ਗਿਰ ਰਹੀ ਹੈ ਲਗਾਤਾਰ, ਜ਼ਮੀਨ ਖਿਸਕ ਰਹੀ ਹੈ।
ਹਾਂਜੀ ਹਾਂਜੀ ਭਾਜੀ, ਮਿੱਟੀ ਦਿਨੋਂ ਦਿਨ ਖਿਸਕ ਰਹੀ ਹੈ ਜੀ, ਰਾਤੋਂ ਰਾਤ ਸੱਤ ਅੱਠ ਕਿੱਲੇ ਖਿੱਚ ਕੇ ਲੈ ਜਾਂਦਾ ਜੀ।
ਹੂੰ
ਰਾਤੀ ਮਿਣ ਕੇ ਗਏ ਸੀਗੇ, ਉਹ ਸਤਾਈ ਕਰਮਾਂ ਰਹਿੰਦੀਆਂ ਸੀਗੀਆਂ ਇਹ।
ਅੱਛਾ, ਰਾਤੀ ਮੰਨੇ ਸੀ।
ਹਾਂਜੀ, ਰਿੰਗ ਰਿੰਗ ਬੰਨ ਤੋਂ ਇਸ ਟਾਈਮ ਵੀਹ ਕਰਮਾਂ ਰਹਿ ਗਈਆਂ ਜੀ।
ਹਾਂ, ਅੱਛਾ।
ਹਾਂਜੀ, ਚਾਲੀ ਪੰਜਾਹ ਫੁੱਟ ਰਾਤ ਦੀ ਇੱਕ ਪਾਸੇ ਨੂੰ ਖਿੱਚ ਕੇ ਲੈ ਜਾਂਦਾ ਜੀ ਢਾਹ ਨਾਲ।
ਹੂੰ ਸੋ ਬਿਲਕੁਲ ਪਿੰਡ ਦੇ ਲੋਕਾਂ ਦੇ ਵਿੱਚ ਹਜੇ ਵੀ ਡਰ ਹੈ ਕਿਤੇ ਨਾ ਕਿਤੇ, ਕਹਿੰਦੇ ਕਿ ਰਾਤ ਰਾਤ 'ਚ ਕਾਫੀ ਜ਼ਮੀਨ ਜਿਹੜਾ ਸਤਲੁਜ ਦਾ ਪਾਣੀ ਆਪਣੀ ਚਪੇਟ ਦੇ ਵਿੱਚ ਲੈ ਰਿਹਾ।
ਹਾਂਜੀ।
ਉਸ ਜਗ੍ਹਾ ਦੀਆਂ ਮੈਂ ਤਸਵੀਰਾਂ ਦਿਖਾ ਰਿਹਾ ਜਿੱਥੇ ਹਜੇ ਵੀ ਆ ਜਿਹੜਾ ਬੰਨ ਜਿਹੜਾ ਬਣਾਇਆ ਜਾ ਰਿਹਾ ਔਰ ਉਸ ਜਗ੍ਹਾ ਤੇ ਇੱਕ ਜੋ ਘਰ ਹੁੰਦਾ ਸੀਗਾ ਉਸ ਨੂੰ ਆਪਣੀ ਚਪੇਟ ਦੇ ਵਿੱਚ ਲਿਆ, ਦੂਸਰੇ ਪਾਸੇ ਇੱਧਰ ਗੁੱਜਰਾਂ ਦਾ ਜੋ ਡੇਰਾ ਸੀਗਾ ਉਸ ਨੂੰ ਆਪਣੀ ਚਪੇਟ ਦੇ ਵਿੱਚ ਲਿਆ। ਤਾਂ ਹੁਣ ਇਹ ਦੱਸਿਆ ਜਾ ਰਿਹਾ ਕਿ ਸਤਲੁਜ ਨੇ ਜਿਹੜਾ ਆਪਣਾ ਰਾਹ ਉਹ ਚੇਂਜ ਕੀਤਾ। ਤਾਂ ਇੱਕ ਕੋਠੀ ਵੀ ਜਿਹੜੀ ਆ ਉਹ ਦੂਸਰੇ ਪਾਸੇ ਦੇਖੀ ਜਾ ਰਹੀ ਹੈ, ਕਹਿੰਦੇ ਕਿ ਮਹਿਜ ਥੋੜ੍ਹੀ ਹੀ ਦੂਰ ਹੈ ਔਰ ਜੇਕਰ ਇਸੇ ਤਰੀਕੇ ਦੇ ਨਾਲ ਪਾਣੀ ਦੀ ਰਫ਼ਤਾਰ ਤੇਜ਼ ਰਹੀ, ਮਿੱਟੀ ਲਗਾਤਾਰ ਆਪਣੀ ਚਪੇਟ ਦੇ ਵਿੱਚ ਸਤਲੁਜ ਦਾ ਬਹਾਵ ਲੈ ਰਿਹਾ, ਕਿਉਂਕਿ ਲਗਾਤਾਰ ਮਿੱਟੀ ਜਿਹੜੀ ਆ ਉਹ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਰਾਤ ਰਾਸਤੇ ਵਾਹ ਵਾਹ ਜ਼ਮੀਨ ਜਿਹੜੀ ਰਾਤ ਰਾਤ ਦੇ ਅੰਦਰ ਜਿਹੜੀ ਮਿਣ ਕੇ ਜਾ ਰਹੇ ਨੇ ਪਿੰਡ ਦੇ ਲੋਕ, ਤਾਂ ਲਗਾਤਾਰ ਜ਼ਮੀਨ ਉਖਾੜਦਾ ਹੋਇਆ ਨਜ਼ਰ ਆ ਰਿਹਾ। ਸਤਲੁਜ ਜਿਹੜਾ ਆਪਣੀ ਚਪੇਟ ਦੇ ਵਿੱਚ ਕਈ ਕਿੱਲੇ, ਕਈ ਏਕੜ ਜ਼ਮੀਨ ਪਹਿਲਾਂ ਲੈ ਚੁੱਕਿਆ, ਤਾਂ ਹਲੇ ਵੀ ਖਤਰਾ ਜਿਹੜਾ ਸਸਰਾਲੀ ਪਿੰਡ ਦੇ ਵਿੱਚ ਟਲਿਆ ਨਹੀਂ ਹੈ, ਕਿਉਂਕਿ ਪਿੰਡ ਦੇ ਲੋਕ ਹਜੇ ਵੀ ਮੌਜੂਦ ਨੇ ਔਰ ਇੱਥੇ ਜਿਹੜੀ ਪੂਰਨ ਤੌਰ ਤੇ ਜੋ ਬੰਨ ਜਿਹੜੇ ਆ ਲਗਾਏ ਜਾ ਰਹੇ ਆ, ਪਰ ਬੰਨ ਜਿਹੜੇ ਆ ਸਫਲ ਨਹੀਂ ਹੋ ਰਹੇ, ਕਿਉਂਕਿ ਪਾਣੀ ਦੇ ਨਾਲ ਮਿੱਟੀ ਜਿਹੜੀ ਆ ਲਗਾਤਾਰ ਖਿਸਕਦੀ ਹੋਈ ਨਜ਼ਰ ਆ ਰਹੀ ਹੈ। ਹਜੇ ਵੀ ਜਿਹੜਾ ਸਤਲੁਜ ਦੇ ਦਰਿਆ ਦੀ ਜੇਕਰ ਸਸਰਾਲੀ ਪਿੰਡ ਦੀ ਅਸੀਂ ਗੱਲ ਕਰੀਏ ਤਾਂ ਖਤਰਾ ਟਲਿਆ ਨਹੀਂ ਹੈ। ਪਿੰਡ ਦੇ ਲੋਕ ਕਹਿ ਰਹੇ ਨੇ ਕਿ ਸਾਡਾ ਪਹਿਲਾਂ ਹੀ ਵਾਹਵਾ ਨੁਕਸਾਨ ਹੋ ਗਿਆ। ਔਰ ਦੂਸਰੇ ਪਾਸੇ ਉਹ ਮੈਂ ਤਸਵੀਰ ਤੁਹਾਨੂੰ ਦਿਖਾ ਰਿਹਾ ਜਿੱਥੇ ਝਾੜੀਆਂ ਤੁਸੀਂ ਦੇਖ ਰਹੇ ਹੋ, ਉਹ ਸਤਲੁਜ ਸੀਗਾ ਔਰ ਉਸ ਦੇ ਨਾਲ ਨਾਲ ਜਿਹੜਾ ਪਾਣੀ ਨੇ ਆਪਣਾ ਰਾਸਤਾ ਇੱਧਰ ਨੂੰ ਚੇਂਜ ਕੀਤਾ, ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਨੂੰ ਔਰ ਪਿੰਡ ਦੀ ਜ਼ਮੀਨ ਨੂੰ ਲਗਾਤਾਰ ਖਤਰਾ ਜਿਹੜਾ ਉਹ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਜੁੜੇ ਰਹੋ Rozana Spokesman ਦੇ ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।